ਇਹਨਾਂ ਨੂੰ ਹਿੰਮਤ ਤਾਕਤ ਬਖਸ਼ਣੀ ਆ ਜੋ ਤੁਹਾਡੇ ਭਵਨ ਦੇ ਵਿੱਚ ਸੇਵਾ ਕਰਦੇ ਨੇ। ਪਿਤਾ ਪਰਮੇਸ਼ਰ ਜੀ, ਦੁੱਗਣਾ ਮਸਹ ਬਖਸ਼ਣਾ। ਜੋ ਅੱਜ ਦਾ ਵਚਨ ਸੁਣਾਇਆ ਜਾਏ ਤੁਹਾਡੇ ਦਾਸ ਵੱਲੋਂ ਹੋਈ, ਆਪਣੇ ਦਾਸ ਨੂੰ ਆਗਣਾ ਦਾ ਵਚਨ ਬਖਸ਼ਣਾ ਵਾ ਤਾਂ ਕਿ ਉਸੇ ਕੇ ਕਲੀਸਿਆ ਤੱਕ ਸੁਣਾ ਸਕੇ। ਤੀਹ, ਸੱਠ, ਸੌ ਗੁਣਾ ਪਾਲਿਓ ਦੀ ਉੱਤੇ ਭਰਪੂਰੀ ਬਖਸ਼ੀ ਹੈ। ਆਪਣੇ ਬੱਚੇ ਦੀ ਵੀ ਅੰਗ ਸੰਗ ਵਾ, ਗੀਤ ਪੈਣ ਗਾਉਣ ਸੁਰ ਕਲਾਮ ਤੱਕ ਬਖਸ਼ਣੀਆਂ, ਜੋ ਮੰਗਿਆ ਗਿਆ ਵਾ ਉਹ ਪ੍ਰਵਾਨ ਕਰਨਾ ਵਾ। ਪਿਤਾ ਪਰਮੇਸ਼ਰ ਜੀ, ਰੋਈ ਰਹਿੰਦਾ ਸਮਾਂ ਆ, ਉਹ ਤੁਸੀਂ ਜਾਣਦੇ ਹੋ, ਪੂਰਨਤਾਈ ਕਰਨ ਵਾਲੇ ਪਰਮੇਸ਼ਰ ਜੀ। ਪ੍ਰਾਰਥਨਾ ਸੁਣੋ, ਕਬੂਲ ਕਰੋ, ਮੰਗਣਾ ਤੇਰੇ ਬੇਟੇ ਖੁਦਾਵੰਦ ਯਿਸੂ ਮਸੀਹ ਦੇ ਵਸੀਲੇ ਨਾਂ ਤੇ, ਆਮੀਨ। ਹਾਲੇਲੂਇਆ, ਹਾਲੇਲੂਇਆ। ਸੋ ਇਹ ਸਾਰੀ ਸੰਗਤ ਦੇ ਨਾਲ ਮਿਲ ਕੇ ਅਸੀਂ ਭਜਨ ਬੋਲਾਂਗੇ। ਸਾਰਿਆਂ ਨੇ ਆਪਣੇ ਆਪਣੇ ਅੱਖਾਂ ਨੂੰ ਖੋਲ੍ਹਣਾ ਤੇ ਮੂੰਹ ਤੋਂ ਗਾ ਕੇ ਨਾਲ ਸਾਥ ਦੇਣਾ ਵਾ। ਬਹੁਤ ਹੀ ਸੌਖਾ ਭਜਨ ਆ, ਕਿਉਂਕਿ ਪਿਛਲੇ ਹਫਤੇ ਵਚਨ ਸੁਣਾਇਆ ਗਿਆ ਸੀ ਬ੍ਰਦਰ ਸਕੂਲ ਦੇ ਵੱਲੋਂ। ਉਹ ਕਿਸੇ ਨੂੰ ਯਾਦ ਆ ਕਿ ਵਚਨ ਕਿਹੜਾ ਸੁਣਾਇਆ ਗਿਆ ਸੀ? ਪਤਰਸ ਦੇ ਬਾਰੇ ਵਚਨ ਸੁਣਾਇਆ ਗਿਆ ਸੀ ਕਿ ਪਤਰਸ ਨੇ ਕਿਸ ਤਰ੍ਹਾਂ ਇਨਕਾਰ ਕੀਤਾ ਤੇ ਕਿਸ ਤਰ੍ਹਾਂ ਇਕਰਾਰ ਕੀਤਾ, ਕਿਉਂਕਿ ਖੁਦਾਵੰਦ ਯਿਸੂ ਮਸੀਹ ਦੇ ਨਾਲ ਉਹ ਚੱਲਦਾ ਸੀ, ਪਰ ਫਿਰ ਵੀ ਉਹ ਮੁੱਕਰ ਗਿਆ ਸੀ। ਕਹਿੰਦਾ ਕਿ ਮੈਂ ਨਹੀਂ ਮਸੀਹ ਦਾ ਯਾਰ, ਪਤਰਸ ਮੁੱਕਰ ਗਿਆ। ਸੋ ਆਈਏ ਅਸੀਂ ਭਜਨ ਬੋਲਾਂਗੇ, ਕਿਉਂਕਿ ਬਾਣੀ ਵਿੱਚ ਲਿਖਿਆ ਹੈ, ਮੈਂ ਅੱਗੇ ਵੀ ਦੱਸਿਆ ਸੀ ਕਿ ਰੂਥ, ਰੂਥ ਦੀ ਕਿਤਾਬ ਜਦੋਂ ਅਸੀਂ ਪਹਿਲਾ ਬਾਬ ਪੜ੍ਹਦੇ ਹਾਂ, ਕਿਉਂਕਿ ਬਹੁਤ ਵਧੀਆ ਕਹਾਣੀਆਂ ਨੇ, ਬਹੁਤ ਵਧੀਆ ਗੱਲਾਂ ਨੇ ਬਾਈਬਲ ਦੇ ਵਿੱਚ ਲਿਖੀ ਦੀਆਂ ਪੁਰਾਣੇ ਨੇਮ ਦੇ ਵਿੱਚ, ਕਿ ਰੂਥ ਲਿਖਿਆ ਕਿ ਬੈਤਲਹਮ ਯਹੂਦਾ ਦੇ ਵਿੱਚ ਕਾਲ ਪਿਆ ਤੇ ਉੱਥੇ ਇੱਕ ਪਰਿਵਾਰ ਸੀ, ਅਲੀਮਲਕ ਤੇ ਨਿਓਮੀ, ਤੇ ਉਹਦੇ ਦੋ ਪੁੱਤਰ ਸੀ ਮਲਿਓਨ ਤੇ ਕਲਿਓਨ।
ਸੋ ਜਦੋਂ ਬੈਤਲਹਮ ਯਹੂਦਾ ਦੇ ਵਿੱਚ ਕਾਲ ਪਿਆ ਤੇ ਉਹ ਉੱਥੋਂ ਚੱਲ ਪਏ ਤੇ ਕਿਸੇ ਹੋਰ ਦੇਸ਼ ਵਿੱਚ ਜਾ ਕੇ ਵਸਣ ਲੱਗ ਪਏ। ਉਹ ਕਿਹੜਾ ਦੇਸ਼ ਸੀ? ਮੁਆਬ ਦੇਸ਼। ਮੁਆਬ ਦੇਸ਼ ਵਿੱਚ ਜਾ ਕੇ ਵਸਣ ਲੱਗ ਪਏ ਤੇ ਕੁਝ ਚਿਰ ਬਾਅਦ ਵਿੱਚ ਅਲੀਮਲਕ ਮਰ ਗਿਆ। ਸੋ ਨੌਮੀ ਨੇ ਆਪਣੇ ਦੋਵਾਂ ਪੁੱਤਰਾਂ ਦੀ ਸ਼ਾਦੀ ਕੀਤੀ, ਕਿਉਂਕਿ ਯਹੋਵਾ ਪਰਮੇਸ਼ਰ ਨੇ ਇਸ ਗੱਲ ਦੀ ਮਨਾਹੀ ਕੀਤੀ ਸੀ ਕਿ ਤੁਸੀਂ ਮੁਆਬਣਾਂ ਦੇ ਵਿੱਚੋਂ ਇੱਕ ਵੀ ਆਪਣੇ ਵਾਸਤੇ ਇਸਤਰੀਆਂ ਨਹੀਂ ਵਿਆਹੁਣੀਆਂ। ਪਹਿਲੀ ਗਲਤੀ ਉਹਨਾਂ ਨੇ ਇਹ ਕੀਤੀ ਕਿ ਇਸਰਾਇਲ ਦੇ ਵਿੱਚੋਂ ਚੱਲ ਪਏ ਤੇ ਯਹੂਦਾ ਦੇਸ਼ ਵਿੱਚ ਜਾ ਕੇ ਵਸਣ ਲੱਗ ਪਏ। ਦੂਸਰੀ ਗਲਤੀ ਉਹਨਾਂ ਨੇ ਇਹ ਕੀਤੀ ਕਿ ਮੁਆਬਣਾਂ ਦੇ ਵਿੱਚੋਂ ਜਿਹੜੀਆਂ ਧੀਆਂ ਵਿਆਹੀਆਂ ਤੇ ਕਾਲ ਉਹਨਾਂ ਵਾਸਤੇ ਇਕੱਲਿਆਂ ਵਾਸਤੇ ਨਹੀਂ ਸੀ ਪਿਆ, ਕਿਉਂਕਿ ਸਾਰਿਆਂ ਵਾਸਤੇ ਕਾਲ ਪਿਆ ਸੀ। ਪਰਮੇਸ਼ਰ ਦਾ ਹੁਕਮ ਤੋੜਿਆ। ਕੁਝ ਚਿਰ ਬਾਅਦ ਵਾਸਤੇ ਨੌਮੀ ਨੇ ਮਲਿਓਨ ਤੇ ਕਲਿਓਨ ਦਾ ਵਿਆਹ ਕੀਤਾ। ਵੱਡੀ ਦਾ ਨਾਂ ਆਰਪਾ ਸੀ ਤੇ ਛੋਟੀ ਦਾ ਨਾਂ ਰੂਥ ਸੀ। ਕਾਫੀ ਚਿਰਾਂ ਬਾਅਦ ਵਾਸਤੇ ਲਿਖਿਆ ਕਿ ਦਸ ਸਾਲ ਲੰਘ ਗਏ ਤੇ ਮਲਿਓਨ ਤੇ ਕਲਿਓਨ ਵੀ ਮਰ ਗਏ ਤੇ ਨਿਓਮੀ ਤੇ ਆਰਪਾ ਤੇ ਰੂਥ ਰਹਿ ਗਏ। ਸੋ ਰੂਥ ਦੀ ਜਿਹੜੀ ਮੁਹੱਬਤ ਸੀ ਉਹ ਆਪਣੀ ਸੱਸ ਦੇ ਨਾਲ ਸੀ, ਪਿਆਰ ਰੱਖਦੀ ਸੀ। ਨਿਓਮੀ ਆਪਣੀਆਂ ਨੂੰਹਾਂ ਨੂੰ ਆਖਣ ਲੱਗੀ ਕਿ ਮੇਰੀਆਂ ਧੀਓ, ਤੁਸੀਂ ਆਪਣੇ ਪਰਿਵਾਰਾਂ ਵਿੱਚ ਚਲੇ ਜਾਓ, ਤੁਸੀਂ ਅਜੇ ਜਵਾਨ ਜੇ, ਹੋਰ ਸ਼ਾਦੀਆਂ ਕਰ ਲਓ ਤੇ ਮੈਂ ਆਪਣੇ ਦੇਸ਼ ਵਿੱਚ ਵਾਪਸ ਚਲੀ ਜਾਵਾਂਗੀ। ਸੋ ਲਿਖਿਆ ਹੈ ਕਿ ਆਰਪਾ ਨੇ ਆਪਣੀ ਸੱਸ ਨੂੰ ਚੁੰਮਿਆ ਤੇ ਵਾਪਸ ਚਲੀ ਗਈ ਤੇ ਰੂਥ ਜਿਹੜੀ ਆਪਣੀ ਸੱਸ ਦੇ ਨਾਲ ਲੱਗੀ ਰਹੀ। ਇਸ ਤੋਂ ਪਹਿਲਾਂ ਜਦੋਂ ਅਸੀਂ ਯਹੋਸ਼ੂਆ ਦੀ ਕਿਤਾਬ ਨੂੰ ਪੜ੍ਹਦੇ ਹਾਂ ਤੇ ਰਹਾਬ ਵੈਸਿਆ ਦਾ ਜ਼ਿਕਰ ਆਉਂਦਾ, ਕਿਉਂਕਿ ਬਾਣੀ ਵਿੱਚ ਲਿਖਿਆ ਕਿ ਖੁਦਾਵੰਦ ਯਿਸੂ ਮਸੀਹ ਨੇ ਵੈਸ਼ਿਆਵਾਂ ਨਾਲ ਜਿੰਨੀਆਂ ਵੀ ਵੈਸਿਆਵਾਂ ਸੀ, ਜਿੰਨੇ ਵੀ ਅਧਰੰਗੀ ਸੀ, ਜਿੰਨੇ ਵੀ ਕੋਹੜੀ ਸੀ, ਜਾਜਕਾਂ ਨੇ ਬਾਹਰ ਕੱਢੇ ਸੀ ਪੁਰਾਣੇ ਨੇਮ ਦੇ ਵਿੱਚ ਤੇ ਖੁਦਾਵੰਦ ਯਿਸੂ ਮਸੀਹ ਨੇ ਨਵੇਂ ਨੇਮ ਦੇ ਵਿੱਚ ਅੰਦਰ ਲਿਆਂਦੇ ਸੀ। ਸਾਰੇ ਬੋਲਾਂਗੇ ਹਾਲੇਲੂਇਆ। ਸੋ ਅਸੀਂ ਸਭ ਜਣ ਆਪੋ ਆਪਣੇ ਘਰਾਂ ਵਿੱਚ ਬਾਈਬਲ ਪੜ੍ਹਦੇ ਆ, ਬਾਣੀ ਪੜ੍ਹਦੇ ਆ, ਸਿੱਖਦੇ ਆ।
ਸੋ ਲਿਖਿਆ ਕਿ ਰਹਾਬ ਵੈਸ਼ੀਆ ਦੇ ਪਰਿਵਾਰ ਦੇ ਵਿੱਚੋਂ ਜਿਹੜਾ ਖੁਦਾਵੰਦ ਯਿਸੂ ਮਸੀਹ ਆਇਆ ਸੀ। ਕਿੰਨੇ ਜਾਣੇ ਜਾਣਦੇ ਨੇ? ਰਹਾਬ ਵੈਸ਼ੀਆ ਦੇ ਪਰਿਵਾਰ ਦੇ ਵਿੱਚੋਂ, ਉਹਦੀ ਖਾਨਦਾਨੀ ਦੇ ਵਿੱਚੋਂ ਖੁਦਾਵੰਦ ਯਿਸੂ ਮਸੀਹ ਆਇਆ ਸੀ। ਨਹੀਂ ਤੇ ਮੈਂ ਬਾਈਬਲ ਦੇ ਵਿੱਚੋਂ ਸਾਬਤ ਕਰ ਦਿੰਦਾ। ਮੱਤੀ ਦੀ ਅੰਜੀਲ ਪਹਿਲਾ ਅਧਿਆਏ ਉਹਦੀ ਚਾਰ ਆਇਤ ਨੂੰ ਪੜ੍ਹ ਕੇ ਵੇਖੋ ਕਿ ਰਹਾਬ ਵੈਸ਼ੀਆ ਤੋਂ ਬੋਝ ਜੰਮਿਆ, ਬੋਝ ਤੋਂ ਰੂਥ ਦੇ ਪੇਟੋਂ ਜਿਹੜਾ ਸੀ ਉਹ ਅਬੇਦ ਜੰਮਿਆ ਸੀ, ਤੇ ਅਬੇਦ ਤੋਂ ਜਿਹੜਾ ਜੱਸੀ ਜੰਮਿਆ ਸੀ, ਜੱਸੀ ਤੋਂ ਦਾਊਦ ਜੰਮਿਆ ਸੀ। ਸੋ ਇਹ ਜਿਹੜੀ ਕੁੱਲ ਪੱਤਰੀ ਚੱਲਦੀ ਆਈ ਸੀ, ਸੋ ਖੁਦਾਵੰਦ ਯਿਸੂ ਮਸੀਹ ਚੌਦਾਂ ਪੀੜ੍ਹੀਆਂ ਤੱਕ ਜਿਹੜਾ ਆਇਆ ਸੀ। ਸੋ ਆਰਪਾ ਆਪਣੀ ਸੱਸ ਨੂੰ ਛੱਡ ਕੇ ਚਲੀ ਗਈ ਤੇ ਰੂਥ ਜਿਹੜੀ ਆ ਉਹ ਆਪਣੀ ਸੱਸ ਦੇ ਨਾਲ ਲੱਗੀ ਰਹੀ ਤੇ ਵਾਪਸ ਆਪਣੇ ਦੇਸ਼ ਦੇ ਵਿੱਚ ਆਈਆਂ। ਸੋ ਬੋਝ ਦੇ ਖੇਤਾਂ ਦੇ ਵਿੱਚ ਰੂਥ ਜਿਹੜੀ ਆ ਉਹ ਕਣਕ ਦੇ ਸਿੱਟੇ ਚੁਗਦੀ ਸੀ ਤੇ ਆਪਣਾ ਗੁਜ਼ਾਰਾ ਕਰਦੇ ਸੀ। ਸੋ ਸਮਾਂ ਲੰਘਦਾ ਗਿਆ ਤੇ ਰੂਥ ਦਾ ਵਿਆਹ ਜਿਹੜਾ ਉਹ ਬੋਝ ਦੇ ਨਾਲ ਹੋਇਆ ਤੇ ਰੂਥ ਦੇ ਪੇਟੋਂ ਜਿਹੜਾ ਅਬੇਦ ਜੰਮਿਆ ਸੀ, ਜਿਹੜਾ ਜੱਸੀ ਦਾ ਪਿਤਾ ਹੋਇਆ ਤੇ ਦਾਊਦ ਦਾ ਦਾਦਾ ਹੋਇਆ। ਸਾਰੇ ਬੋਲਾਂਗੇ ਹਾਲੇਲੂਇਆ। ਸੋ ਆਰਪਾ ਤੇ ਰੂਥ ਜਿਹੜੀ ਆ, ਜਿਹੜੀ ਰੂਥ ਆਪਣੀ ਸੱਸ ਦੇ ਨਾਲ ਲੱਗੀ ਆ ਤੇ ਉਹਦੇ ਨਾਲ ਹਿੱਤ ਕਰਦੀ ਆ। ਸੋ ਅਸੀਂ ਬਾਣੀ ਦੇ ਵਿੱਚੋਂ ਭਜਨ ਬੋਲਾਂਗੇ ਆਰਪਾ ਤੇ ਰੂਥ ਦੇ ਬਾਰੇ। ਸਾਰੀ ਸੰਗਤ ਨੇ ਆਪਣੇ ਹੱਥਾਂ ਨੂੰ ਖੋਲ੍ਹਣਾ ਤੇ ਮੂੰਹ ਤੋਂ ਗਾ ਕੇ ਨਾਲ ਸਾਥ ਦੇਣਾ। ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ, ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ। ਕਰ ਨਾਸਰੀ ਦੇ ਦੇਸ ਵੱਲ, ਯਿਸੂ ਨਾਸਰੀ ਦੇ ਦੇਸ ਵੱਲ ਕੂਚ ਲਾੜੀਏ। ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ। ਨੀ ਤੂੰ ਆਰਪਾ ਨਾ ਬਣ, ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ। ਨੀ ਤੂੰ ਕਰ ਨਾਸਰੀ ਦੇ ਦੇਸ ਵੱਲ, ਕਰ ਨਾਸਰੀ ਦੇ ਦੇਸ ਕੂਚ ਲਾੜੀਏ। ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ, ਨੀ ਤੂੰ ਆਰ ਨੀ ਤੂੰ ਆਰ ਪਾਰ ਨਾ ਬਣ ਬਣ ਰੂਥ ਲਾੜੀਏ, ਨੀ ਤੂੰ ਆਰ ਬਣ ਰੂਥ ਲਾੜੀਏ।
ਆਏ ਆਪ ਆਪਣੇ ਆਪ ਬੋਲ ਕੇ ਤਾਰੀਫ ਕਰਾਂਗੇ।
ਉੱਥੇ ਤੈਨੂੰ ਦੁੱਖਾਂ ਦਾ ਸਹਾਰਾ ਮਿਲ ਜਾਏਗਾ, ਉੱਥੇ ਤੈਨੂੰ ਦੁੱਖਾਂ ਉੱਥੇ ਤੈਨੂੰ ਦੁੱਖਾਂ ਦਾ ਸਹਾਰਾ ਮਿਲ ਜਾਏਗਾ। ਜੋ ਵੀ ਤੇਰਾ ਖੁਸ਼ ਗਿਆ ਦੁਬਾਰਾ ਮਿਲ ਜਾਏਗਾ, ਜੋ ਵੀ ਤੇਰਾ ਖੁਸ਼ ਉੱਥੇ ਤੈਨੂੰ ਦੁੱਖਾਂ ਦਾ ਸਹਾਰਾ ਮਿਲ ਜਾਏਗਾ, ਉੱਥੇ ਤੈਨੂੰ ਦੁੱਖਾਂ ਜੋ ਵੀ ਤੇਰਾ ਖੁਸ਼ ਗਿਆ ਦੁਬਾਰਾ ਮਿਲ ਜਾਏਗਾ।
ਜੋ ਵੀ ਤੇਰਾ ਖੁੱਸ ਗਿਆ ਦੁਬਾਰਾ ਮਿਲ ਜਾਏਗਾ।
ਇਹਨਾਂ ਵਚਨਾਂ ਚੋਂ ਲੱਭ ਲੈ, ਵਚਨਾਂ ਚੋਂ ਲੱਭ ਲੈ ਸਬੂਤ ਲਾੜੀਏ, ਨੀ ਤੂੰ ਆਰ ਪਾਰ ਬਣ ਬਣ ਰੂਥ ਲਾੜੀਏ, ਨੀ ਤੂੰ ਆਰ ਪਾਰ ਬਣ ਨੀ ਤੂੰ ਆਰ ਪਾਰ ਬਣ ਬਣ ਰੂਥ ਲਾੜੀਏ, ਨੀ ਤੂੰ ਆਰ ਬਣ ਰੂਥ ਲਾੜੀਏ।
ਪਰੀਆਂ ਚ ਫਸੇ ਜੋ ਸਿੱਟਿਆਂ ਨੂੰ ਖਿੱਚ ਲੈ, ਪਰੀਆਂ ਚ ਫਸੇ ਜੋ ਸਿੱਟਿਆਂ ਨੂੰ ਖਿੱਚ ਲੈ। ਭੇਤ ਇਹਨਾਂ ਸਿੱਟਿਆਂ ਦਾ ਨਬੀ ਕੋਲੋਂ ਸਿੱਖ ਲੈ, ਭੇਤ ਇਹਨਾਂ ਸਿੱਟਿਆਂ ਦਾ ਨਬੀ ਕੋਲੋਂ ਸਿੱਖ ਲੈ, ਭੇਤ ਇਹਨਾਂ ਸਿੱਟਿਆਂ ਦਾ ਨਬੀ ਕੋਲੋਂ ਸਿੱਖ ਲੈ। ਭੇਤ ਇਹਨਾਂ ਸਿੱਟਿਆਂ ਦਾ ਨਬੀ ਕੋਲੋਂ ਸਿੱਖ ਲੈ। ਤੈਨੂੰ ਪ੍ਰਭੂ ਇਸਹਾਕ ਕੋਲੋਂ, ਪ੍ਰਭੂ ਇਸਹਾਕ ਕੋਲੋਂ ਊਠ ਲਾੜੀਏ ਤੇਰੇ ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ, ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ, ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ, ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ। ਕਰ ਨਾਸਰੀ ਦੇ ਦੇਸ ਵੱਲ, ਕਰ ਨਾਸਰੀ ਦੇ ਦੇਸ, ਕਰ ਨਾਸਰੀ ਦੇ ਦੇਸ ਵੱਲ, ਕਰ ਨਾਸਰੀ ਦੇ ਦੇਸ ਵੱਲ ਕੂਚ ਲਾੜੀਏ, ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ, ਨੀ ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ। ਉਹਦੇ ਸ਼ਹਿਰ ਵਿੱਚੋਂ ਤੈਨੂੰ ਮਿਲੇਗਾ ਮਕਾਮ ਨੀ, ਉਹਦੇ ਸ਼ਹਿਰ ਵਿੱਚੋਂ ਤੈਨੂੰ
ਮਿਲੇਗਾ ਮਕਾਨ,
ਉਹਦੇ ਸ਼ਹਿਰ ਵਿੱਚੋਂ ਤੈਨੂੰ ਮਿਲੇਗਾ ਮਕਾਮ ਨੀ,
ਉਹਦੇ ਸ਼ਹਿਰ ਵਿੱਚੋਂ ਤੈਨੂੰ ਮਿਲੇਗਾ ਮਕਾਨ।
ਜਿਹੜਾ ਤੈਨੂੰ ਲਾੜੇ ਵੱਲੋਂ ਮਿਲੇਗਾ ਇਨਾਮ ਜਿਹੜਾ ਤੈਨੂੰ ਲਾੜੇ ਵੱਲੋਂ ਮਿਲੇਗਾ ਇਨਾਮ, ਆਹ ਜਿਹੜਾ ਤੈਨੂੰ ਲਾੜੇ ਵੱਲੋਂ ਮਿਲੇਗਾ ਇਨਾਮ ਨੀ, ਜਿਹੜਾ ਤੈਨੂੰ ਲਾੜੇ ਵੱਲੋਂ ਮਿਲੇਗਾ ਇਨਾਮ। ਇਹ ਹੈ ਪੂਰਨ ਸੱਚਾਈ, ਇਹ ਹੈ ਪੂਰਨ ਸੱਚਾਈ, ਨਹੀਂ ਝੂਠ ਲਾੜੀਏ। ਆਰ ਪਾਰ ਬਣ ਬਣ ਰੂਥ ਲਾੜੀਏ, ਆਰ ਪਾਰ ਬਣ ਬਣ ਰੂਥ ਲਾੜੀਏ, ਆਰ ਪਾਰ ਬਣ ਬਣ ਰੂਥ ਲਾੜੀਏ, ਆਰ ਪਾਰ ਬਣ ਬਣ ਰੂਥ ਲਾੜੀਏ। ਉੱਥੇ ਤੈਨੂੰ ਦੁੱਖਾਂ ਦਾ ਸਹਾਰਾ ਮਿਲ ਜਾਏਗਾ, ਉੱਥੇ ਤੈਨੂੰ ਦੁੱਖਾਂ ਦਾ ਸਹਾਰਾ ਮਿਲ ਜਾਏਗਾ। ਜੋ ਵੀ ਤੇਰਾ ਖੁਸ਼ ਗਿਆ ਦੁਬਾਰਾ ਮਿਲ ਜਾਏਗਾ, ਜੋ ਵੀ ਤੇਰਾ ਖੁੱਸ ਗਿਆ ਦੁਬਾਰਾ ਮਿਲ ਜਾਏਗਾ, ਜੋ ਵੀ ਤੇਰਾ ਖੁਸ਼ ਗਿਆ ਦੁਬਾਰਾ ਮਿਲ ਜਾਏਗਾ, ਜੋ ਵੀ ਤੇਰਾ ਖੁੱਸ ਗਿਆ ਦੁਬਾਰਾ ਮਿਲ ਜਾਏਗਾ। ਇਹਨਾਂ ਵੰਝਲਾਂ ਚੋਂ ਲੱਭ ਲੈ, ਵੰਝਲਾਂ ਚੋਂ ਲੱਭ ਲੈ ਸਬੂਤ ਲਾੜੀਏ, ਆਰ ਪਾਰ ਬਣ ਬਣ ਰੂਥ ਲਾੜੀਏ, ਆਰ ਪਾਰ ਬਣ ਬਣ ਰੂਥ ਲਾੜੀਏ, ਆਰ ਪਾਰ ਬਣ ਬਣ ਰੂਥ ਲਾੜੀਏ। ਕਰ ਨਾਸਰੀ ਦੇ ਦੇਸ ਵੱਲ, ਯਿਸੂ ਨਾਸਰੀ ਦੇ ਦੇਸ ਵੱਲ ਕੂਚ ਲਾੜੀਏ, ਆਰ ਪਾਰ ਬਣ ਬਣ ਰੂਥ ਲਾੜੀਏ, ਆਰ ਪਾਰ ਬਣ ਬਣ ਰੂਥ ਲਾੜੀਏ, ਆਰ ਪਾਰ ਬਣ ਬਣ ਰੂਥ ਲਾੜੀਏ, ਬਣ ਰੂਥ ਲਾੜੀਏ, ਬਣ ਰੂਥ ਲਾੜੀਏ, ਬਣ ਰੂਥ ਲਾੜੀਏ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ,
ਤੂੰ ਆਰਪਾ ਨਾ ਬਣ, ਬਣ ਰੂਥ ਲਾੜੀਏ। ਸੋ ਨੌਮੀ ਜਦੋਂ ਆਪਣੇ ਦੇਸ਼ ਦੇ ਵਿੱਚ ਵਾਪਸ ਆਈ ਬੈਤਲਹਮ ਯਹੂਦਾ ਦੇ ਵਿੱਚ, ਕਿਉਂਕਿ ਬੈਤਲਹਮ ਯਹੂਦਾ ਜਿਹੜਾ ਖੁਦਾਵੰਦ ਯਿਸੂ ਮਸੀਹ ਦਾ ਸ਼ਹਿਰ ਸੀ। ਸੋ ਜਦੋਂ ਵਾਪਸ ਆਈ ਤਾਂ ਉਹਨੂੰ ਸਾਰਾ ਕੁਝ ਹੀ ਜੋ ਉਹਦਾ ਜ਼ਮੀਨ ਜਾਇਦਾਦ ਸੀ ਖੁੱਸ ਗਈ ਸੀ, ਧਨ ਦੌਲਤ ਸੀ, ਉਹ ਦੁਬਾਰਾ ਮਿਲ ਗਿਆ। ਮਿਲਿਆ ਬੋਜ਼ ਦੇ ਕਾਰਨ, ਕਿਉਂਕਿ ਬੋਜ਼ ਇੱਕ ਚੰਗਾ ਇਨਸਾਨ ਸੀ, ਵਧੀਆ ਇਨਸਾਨ ਸੀ। ਜੇ ਅਸੀਂ ਚੰਗੇ ਕੰਮ ਕਰਾਂਗੇ, ਨੇਕੀਆਂ ਕਰਾਂਗੇ, ਤੇ ਖੁਦਾਵੰਦ ਯਹੋਵਾ ਮਸੀਹ ਉਹ ਪਰਮੇਸ਼ਰ ਜਿਹੜਾ ਸਾਡੀਆਂ ਨੇਕੀਆਂ ਨੂੰ ਕਦੇ ਵੀ ਨਹੀਂ ਭੁਲਾਉਂਦਾ, ਤੇ ਸਾਨੂੰ ਕਿਤੇ ਨਾ ਕਿਤੇ ਉਹ ਨੇਕੀਆਂ ਜਿਹੜੀਆਂ ਨੇ ਸਾਡੇ ਕੰਮ ਆ ਜਾਂਦੀਆਂ ਨੇ, ਜਿਹੜੇ ਅਸੀਂ ਚੰਗੇ ਕੰਮ ਕੀਤੇ ਹੁੰਦੇ ਨੇ। ਸੋ ਪਰਮੇਸ਼ਰ ਤੁਹਾਨੂੰ ਸਭਨਾਂ ਨੂੰ ਆਸੀਸ ਤੇ ਬਰਕਤ ਦੇਵੇ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਆਈਏ ਸਭ ਪ੍ਰਾਰਥਨਾ ਦੀ ਹਾਲਾਤ ਵਿੱਚ ਜਾਵਾਂਗੇ ਔਰ ਸ਼ੁਕਰ ਮਸੀਹ ਨਾਲ ਮਿਲ ਕੇ ਪ੍ਰਾਰਥਨਾ ਕਰਾਂਗੇ।
ਆਈਏ ਆਪਣੇ ਸਿਰਾਂ ਝੁਕਾਵਾਂਗੇ ਔਰ ਪ੍ਰਾਰਥਨਾ ਦੀ ਹਜ਼ੂਰੀ ਵਿੱਚ ਆਵਾਂਗੇ। ਅਬਦੀ ਤੇ ਜਲਾਲੀ ਪਿਤਾ, ਸਰਬ ਸ਼ਕਤੀਮਾਨ, ਜ਼ਮੀਨ ਅਸਮਾਨ ਦੇ ਖਾਲਕ ਤੇ ਮਾਲਕ, ਤੁਸੀਂ ਬਖਸ਼ਣਹਾਰ।